The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਦਰਸ਼ਕੋ, ਚੋਣਾਂ ਦੇ ਦਿਨ ਚੱਲ ਰਹੇ ਨੇ ਤੇ ਸਾਰੀਆਂ ਹੀ ਮੈਨੂੰ ਲੱਗਦਾ ਪਾਰਟੀਆਂ ਦੇ ਜਿਹੜੇ ਕੌਮੀ ਲੀਡਰ ਨੇ ਉਹ ਬਹੁਤ ਸਾਰੇ ਥਾਵਾਂ ਤੇ ਇਲੈਕਸ਼ਨਾਂ ਹੋ ਚੁੱਕੀਆਂ ਨੇ ਤੇ ਸੱਤਵਾਂ ਗੇੜ ਜਿਹੜਾ ਪੰਜਾਬ ਦੇ ਵਿੱਚ ਵੀ ਵੋਟਾਂ ਪੈਣੀਆਂ ਨੇ ਪਹਿਲੀ ਜੂਨ ਨੂੰ, ਉਹਦੇ ਵਾਸਤੇ ਹੁੰਮ ਹੁਮਾ ਕੇ ਪ੍ਰਚਾਰ ਦੇ ਲਈ ਪਹੁੰਚੇ ਨੇ ਤੇ ਪਹੁੰਚ ਰਹੇ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਟਿਆਲਾ, ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਸੰਬੋਧਨ ਕਰਕੇ ਗਏ ਨੇ ਤੇ ਉਹਨਾਂ ਨੇ ਵੀ ਪੰਜਾਬ ਦੇ ਨਾਲ ਆਪਣੀ ਨੇੜਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਇੱਥੋਂ ਤੱਕ ਵੀ ਪਟਿਆਲੇ ਵਿੱਚ ਬੋਲਦਿਆਂ ਕਿਹਾ ਕਿ ਪੰਜ ਪਿਆਰਿਆਂ ਦੇ ਵਿੱਚ ਮੇਰਾ ਭਾਈ ਸੀ ਤੇ ਜਲੰਧਰ ਦੇ ਵਿੱਚ ਕਿਹਾ ਵੀ ਜਲੰਧਰ ਨਾਲ ਮੇਰਾ ਬਹੁਤ ਜ਼ਿਆਦਾ ਨੇੜਤਾ ਹੈ, ਬੜਾ ਲੰਮਾ ਅਰਸਾ ਮੈਂ ਇੱਥੇ ਰਿਹਾ ਹਾਂ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਗੁਰੂ ਸਾਹਿਬਾਨਾਂ ਦੀਆਂ ਵੀ ਗੱਲਾਂ ਕੀਤੀਆਂ ਨੇ ਤੇ ਆਪਣੇ ਆਪ ਨੂੰ ਸਿੱਖਾਂ ਦੇ ਨੇੜੇ ਹੋਣਾ ਦੱਸਿਆ ਵਾ ਵੀ ਮੈਂ ਬਿਲਕੁਲ ਸਿੱਖਾਂ ਦੇ ਨੇੜੇ ਹਾਂ। ਪਰ ਕਈ ਵਾਰਾਂ ਗੱਲਾਂ ਕਰਨੀਆਂ ਤਾਂ ਮਤਲਬ ਹੋਰ ਹੁੰਦਾ ਤੇ ਅਸਲ ਦੇ ਵਿੱਚ ਗੱਲਾਂ ਹੋਰ ਹੁੰਦੀਆਂ ਨੇ। ਤੁਸੀਂ ਆਪ ਹੀ ਸਮਝਦੇ ਹੋ ਕਿ ਕਿੰਨਾ ਕੁ ਨੇੜੇ ਨੇ ਤੇ ਕਿੰਨਾ ਕੁ ਦੂਰ ਨੇ। ਦੂਸਰੇ ਪਾਸੇ ਕੱਲ੍ਹ ਪ੍ਰਿਯੰਕਾ ਗਾਂਧੀ ਵੀ ਆਈ ਵਿੱਚ ਪਟਿਆਲੇ ਦੇ ਤੇ ਉਹਨੇ ਜਿਹੜੀ ਗੱਲ ਕਹੀ ਆ, ਉਹਨੇ ਵੀ ਪੰਜਾਬੀਆਂ ਦੇ ਨਾਲ ਅਜਿਹੀ ਸਾਂਝ ਦੀ ਗੱਲ ਕੀਤੀ ਆ ਕਿ ਸਾਡੀ ਤਾਂ ਪੰਜਾਬੀਆਂ ਦੇ ਨਾਲ ਸਾਂਝ ਹੀ ਬਹੁਤ ਜ਼ਿਆਦੀ ਆ। ਉਹਨੇ ਕਿਹਾ ਕਿ ਮੈਂ ਬਿਲਕੁਲ ਪੰਜਾਬੀ ਪਰਿਵਾਰ ਦੇ ਵਿੱਚ ਵਿਆਹੀ ਹੋਈ ਹਾਂ ਤੇ ਮੇਰਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਉੱਧਰੋਂ ਸਿਆਲਕੋਟ ਤੋਂ ਪਾਕਿਸਤਾਨ ਵੱਲੋਂ ਆਇਆ ਤੇ ਇੱਧਰ ਮੁੜ ਕੇ ਪੰਜਾਬ ਤੇ ਪੰਜਾਬ ਤੋਂ ਅਗਾਂਹ ਅੱਗੇ ਕਾਰੋਬਾਰ ਵਾਸਤੇ ਚਲੇ ਗਿਆ ਤੇ ਅੱਜ ਵੀ ਸਾਡੇ ਘਰ ਦੇ ਵਿੱਚ ਜਿਹੜੀ ਪੰਜਾਬੀ ਬੋਲੀ ਜਾਂਦੀ ਆ ਤੇ ਮੈਂ ਆਪਣੀ ਸੱਸ ਕੋਲੋਂ ਬਹੁਤ ਸਾਰੀ ਪੰਜਾਬੀ ਸਿੱਖੀ ਵੀ ਆ ਤੇ ਮੈਂ ਆਪਣੇ ਮੈਨੂੰ ਐਂ ਲੱਗਦਾ ਮੈਂ ਆਪਣੇ ਜਿਵੇਂ ਸਹੁਰੇ ਪਰਿਵਾਰ ਦੇ ਵਿੱਚ ਆਈ ਹਾਂ, ਮੇਰਾ ਵੋਟਾਂ ਮੰਗਣ ਨੂੰ ਦਿਲ ਨਹੀਂ ਕਰਦਾ, ਮੈਂ ਤਾਂ ਆਪਣੇ ਪਰਿਵਾਰ ਦੇ ਵਿੱਚ ਆਈ ਹਾਂ। ਤੇ ਚੰਗੀ ਗੱਲ ਆ ਕਿ ਉਹਨਾਂ ਨੇ ਵੀ ਪੰਜਾਬੀਆਂ ਦੇ ਨਾਲ ਆਪਣੇ ਆਪ ਨੂੰ ਨੇੜ ਦਿਖਾਇਆ ਵਾ ਤੇ ਨੇੜਤਾ ਦਿਖਾਈ ਆ ਜੋ ਅਸਲੀਅਤ ਦੇ ਲਾਗੇ ਆ। ਤੇ ਫਿਰ ਉਹਨਾਂ ਨੇ ਇੱਕ ਗਾਣੇ ਦੀ ਗੱਲ ਵੀ ਕੀਤੀ ਆ ਕਿ ਮੇਰੇ ਵਿਆਹ ਤੇ ਜਿਹੜੀਆਂ ਮੇਰੀਆਂ ਪੰਜਾਬਣਾਂ ਕੁੜੀਆਂ ਸਹੇਲਣਾਂ ਸੀਗੀਆਂ ਉਹਨਾਂ ਨੇ ਗੀਤ ਗਾਇਆ, ਕਾਲੀ ਤੇਰੀ ਗੁੱਤ ਤੇ ਪਰਾਂਦਾ ਤੇਰਾ ਲਾਲ ਨੀ। ਚੰਗੀ ਗੱਲ ਆ, ਪਰਮਾਤਮਾ ਕਰੇ ਕਿ ਸਾਰੇ ਲੀਡਰਾਂ ਦੀ, ਸਾਰੀਆਂ ਪਾਰਟੀਆਂ ਦੇ ਜਿਹੜੇ ਮੁਖੀ ਨੇ ਉਹਨਾਂ ਦੀ ਪੰਜਾਬ ਦੇ ਨਾਲ ਨੇੜਤਾ ਰਵੇ ਤੇ ਨੇੜਤਾ ਵਾਲੇ ਉਹ ਕੰਮ ਵੀ ਕਰਨ।
ਪੰਜਾਬ ਨੂੰ ਬਰਬਾਦ ਕਰਨ ਵਾਸਤੇ ਕੰਮ ਨਾ ਕਰਨ, ਪੰਜਾਬ ਨੂੰ ਅੱਗੇ ਲਿਜਾਣ ਵਾਸਤੇ ਕੰਮ ਕਰਨ। ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਵੇਂ ਕਰਤਾਰ ਸਿੰਘ ਸਰਾਭੇ ਨੇ ਕਿਹਾ ਸੀਗਾ, ਤੇ ਜਿਹੜੇ ਬੋਲ ਪੁਗਾਉਣੇ ਬੜੇ ਔਖੇ ਹੁੰਦੇ ਆ, ਉਹਨਾਂ ਬੋਲਾਂ ਨੂੰ ਜੇ ਪੁਗਾਉਣ ਵੀ ਸਾਡੀਆਂ ਰਾਜਨੀਤਿਕ ਧਿਰਾਂ ਤੇ ਪੰਜਾਬ ਦੀ ਜਿਹੜੀ ਤਕਦੀਰ ਆ ਉਹ ਬਦਲ ਸਕਦੀ ਆ। ਹੁਣ ਜੇ ਆਪਾਂ ਗੱਲ ਕਰੀਏ ਇੱਥੋਂ ਦੀਆਂ ਮਸਲਿਆਂ ਦੀ, ਤੇ ਮਸਲਿਆਂ ਦੀ ਕੋਈ ਗੱਲ ਹੀ ਨਹੀਂ ਕਰ ਰਿਹਾ। ਪ੍ਰਧਾਨ ਮੰਤਰੀ ਵੀ ਕਹਿ ਰਿਹਾ ਵੀ ਅਸੀਂ ਕਿਸਾਨਾਂ ਨੂੰ ਦੇ ਨਾਲ ਇੱਕ ਕਦਮ ਅੱਗੇ ਵਧਣ ਨੂੰ ਤਿਆਰ ਹਾਂ, ਪਰ ਕਿਹੜੇ ਸਮੇਂ ਦੀ ਉਡੀਕ ਕਰ ਰਹੇ ਹੋ? ਕਿਸ ਨੂੰ ਉਡੀਕ ਕਰ ਰਹੇ ਹੋ? ਸੱਤਾ ਤੁਹਾਡੇ ਕੋਲੇ ਸੀ, ਕਰੋ ਐਲਾਨ, ਕੀ ਕਰਦੇ ਹੋ? ਪਰ ਕੋਈ ਐਲਾਨ ਨਹੀਂ। ਹੁਣ ਤਾਂ ਇਹ ਕਹਿ ਸਕਦੇ ਆ ਵੀ ਚੋਣ ਜਾਬਤਾ ਲੱਗਿਆ ਹੈ, ਤੇ ਪਹਿਲਾਂ ਤਾਂ ਬੜਾ ਚਿਰ ਹੋ ਗਿਆ, ਉਦੋਂ ਤਾਂ ਚੋਣ ਜਾਬਤੇ ਨਹੀਂ ਸੀ ਲੱਗੀ ਹੋਈ। ਇਸੇ ਤਰ੍ਹਾਂ ਹੀ ਪ੍ਰਿਯੰਕਾ ਗਾਂਧੀ ਵੀ ਕਿਹਾ ਗਿਆ ਵੀ ਮੋਦੀ ਸਾਹਿਬ ਸੱਤਾ ਲਈ ਕੁਝ ਵੀ ਕਰ ਸਕਦੇ ਆ, ਤੇ ਕੇਜਰੀਵਾਲ ਸਾਹਿਬ ਵੀ ਕਹਿ ਰਿਹਾ ਵੀ ਲੋਕਤੰਤਰ ਨੂੰ ਬਚਾਉਣ ਵਾਸਤੇ ਲੜਾਈ ਲੜੀ ਜਾ ਰਹੀ ਆ, ਤੇ ਲੋਕਤੰਤਰ ਨੂੰ ਬਚਾਉਣ ਵਾਸਤੇ ਤੇ ਕੇਂਦਰ ਦੇ ਵਿੱਚ ਬਦਲਾਅ ਲਿਆਉਣਾ ਬਹੁਤ ਜ਼ਰੂਰੀ ਆ। ਵੇਖੋ, ਪੰਜਾਬ ਦੇ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਦੇ ਬਾਰੇ ਸਾਡੀਆਂ ਨਾ ਤਾਂ ਜਿਹੜੀਆਂ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਨੇ ਉਹੀ ਕੋਈ ਸੀਰੀਅਸ ਦਿਖਾਈ ਦੇ ਰਹੀਆਂ ਨੇ, ਤੇ ਨਾ ਹੀ ਜਿਹੜੇ ਕੇਂਦਰ ਦੀਆਂ ਪਾਰਟੀਆਂ ਨੇ, ਕੇਂਦਰ ਦੀਆਂ ਸਰਕਾਰਾਂ ਨੇ। ਨਹੀਂ ਤੇ ਪੰਜਾਬ ਦੇ ਮਸਲੇ ਹੁਣ ਨੂੰ ਹੱਲ ਹੋਏ ਹੋਣੇ ਚਾਹੀਦੇ ਸੀ। ਤੇ ਜੇ ਆਪਾਂ ਗੱਲ ਕਰੀਏ, ਸ਼ਾਹ ਆਇਆ ਵਾ ਲੁਧਿਆਣੇ ਦੇ ਵਿੱਚ, ਤੇ ਵੈਸੇ ਉਹਨੇ ਇੱਕ ਗੱਲ ਤਾਂ ਕਬੂਲ ਲਈ ਆ ਵੀ ਜੇ ਪੰਜਾਬ ਨਾ ਹੋਵੇ ਤੇ ਹਿੰਦੁਸਤਾਨ ਨੂੰ ਖਤਰਾ ਵਾ। ਪੰਜਾਬ ਦੇ ਵਿੱਚ ਸਿੱਖਾਂ ਦਾ ਘੱਟ ਗਿਣਤੀ ਹੋਣਾ ਜੇ ਹੋ ਜਾਣ ਤਾਂ ਇਹ ਵੀ ਦੇਸ਼ ਲਈ ਘਾਤਕ ਆ। ਇਹ ਗੱਲ ਉਹਨਾਂ ਨੇ ਕਬੂਲ ਕੀਤੀ ਆ ਵੀ ਦੇਸ਼ ਲਈ ਅੰਨ ਪੈਦਾ ਕਰਦਾ, ਕੁਰਬਾਨੀਆਂ ਕੀਤੀਆਂ ਨੇ, ਤੇ ਕੁਰਬਾਨੀਆਂ ਦਾ ਮੁੱਲ ਵੀ ਦਿਓ, ਪੰਜਾਬ ਦੇ ਪਿੜ ਪੱਲੇ ਵੀ ਕੁਛ ਪਾਓ। ਇਕੱਲਾ ਮੰਨ ਲੈਣ ਦੇ ਨਾਲ ਹੀ ਨਹੀਂ ਗੱਲਾਂ ਹੁੰਦੀਆਂ। ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹਨੂੰ ਸਾਰੇ ਦੇਸ਼ ਵਾਸੀਆਂ ਨੂੰ ਕਦੀ ਵੀ ਨਹੀਂ ਭੁਲਾਉਣਾ ਚਾਹੀਦਾ। ਹੋਰ ਵੀ ਬਹੁਤ ਸਾਰੇ ਕੰਮ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਜੇ ਯਾਦ ਕੀਤਾ ਜਾਂਦਾ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਵੀ ਬਣਾਓ, ਕਿਹਨੇ ਬਣਾਉਣਾ ਵਾ? ਦਿੱਲੀ ਦੇ ਵਿੱਚ ਜੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋ ਜਾਵੇ, ਮੈਂ ਕਹਿੰਦਾ ਵੀ ਉਸ ਤੋਂ ਵੱਡੀ ਕੋਈ ਗੱਲ ਨਹੀਂ, ਜਿਹਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ, ਗਰੀਬਾਂ ਦਾ ਸਤਿਕਾਰ ਸੀ। ਇਹੀ ਗੱਲ ਚਾਹੀਦੀ ਆ। ਇਹੀ ਗੱਲ ਸੰਤਾਲੀ ਤੋਂ ਬਾਅਦ ਅੱਜ ਤੱਕ ਹੋ ਨਹੀਂ ਸਕੀ, ਜਿਸ ਦੀ ਲੋਕ ਚਾਹ ਕਰਦੇ ਨੇ। ਬੜੀ ਆਸ ਸੀ ਸਿਆਸੀ ਪਾਰਟੀਆਂ ਤੋਂ, ਇੱਕ ਨਹੀਂ ਦੂਜੀ ਬਦਲੂ, ਦੂਜੀ ਨਹੀਂ ਤੀਜੀ ਆਊ। ਬਦਲਦਾ ਬਦਲਦਾ ਇੱਥੋਂ ਤੱਕ ਸਾਡਾ ਰਾਜਨੀਤਿਕ ਢਾਂਚਾ ਆ ਗਿਆ, ਪਰ ਦੇਸ਼ ਦੀ ਤਕਦੀਰ ਨਹੀਂ ਬਦਲੀ, ਦੇਸ਼ ਦੇ ਹਾਲ ਨਹੀਂ ਬਦਲੇ, ਦੇਸ਼ ਦੇ ਲੋਕਾਂ ਦੀ ਜ਼ਿੰਦਗੀ ਦਾ ਮਿਆਰ ਉਹ ਨਹੀਂ ਬਣਿਆ ਜੋ ਆਜ਼ਾਦ ਦੇਸ਼ਾਂ ਦੇ ਲੋਕਾਂ ਦਾ ਚਾਹੀਦਾ ਸੀ।
ਹੁਣ ਚੋਣਾਂ ਦੇ ਵਿੱਚ ਅਸਲੀ ਮੁੱਦੇ ਹੀ ਕੋਈ ਨਹੀਂ, ਗੱਲ ਹੀ ਨਹੀਂ ਕਰਦਾ, ਪਾਸੇ ਪਾਸੇ ਲੰਘ ਜਾਂਦੇ ਨੇ। ਆ ਸਾਡਾ ਸੁਲਤਾਨਪੁਰ ਸ਼ਹਿਰ ਹੀ ਆ, ਰੋਜ਼ ਖੇਹ ਉੱਡਦੀ ਆ। ਮੰਤਰੀ ਸਾਹਿਬ ਆਏ ਤੇ ਚਲੇ ਗਏ, ਕਿਸੇ ਨੇ ਗੱਲ ਹੀ ਨਹੀਂ ਕੀਤੀ ਵੀ ਇੱਥੋਂ ਦੇ ਲੋਕਾਂ ਦੀ ਵਿਸਾਰ ਲਈ ਜਾਵੇ। ਇਹ ਸੁਲਤਾਨਪੁਰ ਵਾਸੀਆਂ ਦੇ ਤੇ ਜਿਹੜੀ ਇੱਥੇ ਆਉਣ ਵਾਲੇ ਸ਼ਰਧਾਲੂ ਆ, ਲੱਖਾਂ ਸ਼ਰਧਾਲੂ ਆਉਂਦੇ ਨੇ ਇੱਥੇ, ਆ ਜਿਹੜੀ ਸੜਕ ਤੋਂ ਉੱਡਦੀ ਖੇਹ ਆ, ਕਿੰਨਾ ਕੁ ਚਿਰ ਉਹਨਾਂ ਦੇ ਸਿਰ ਦੇ ਵਿੱਚ ਪਊਗੀ। ਕੋਈ ਵਾਰਸ ਹੀ ਨਹੀਂ ਰਹਿ ਗਿਆ ਮੈਨੂੰ ਲੱਗਦਾ ਸੁਲਤਾਨਪੁਰ ਲੋਧੀ ਦਾ। ਕੋਈ ਰਾਜਨੀਤਿਕ ਧਿਰ ਨਹੀਂ ਬੋਲ ਰਹੀ, ਕੋਈ ਗੱਲ ਹੀ ਨਹੀਂ ਕਰ ਰਿਹਾ। ਇਤਿਹਾਸਕ ਨਗਰ ਆ, ਗੁਰੂ ਨਾਨਕ ਸਾਹਿਬ ਬੜਾ ਲੰਮਾ ਸਮਾਂ ਇਸ ਧਰਤੀ ਤੇ ਰਹੇ ਨੇ, ਪਰ ਜੇ ਕਿਤੇ ਆ ਕੇ ਦੇਖੋ ਸੁਲਤਾਨਪੁਰ ਦੀ ਜੋ ਹਾਲਾਤ ਹਨ ਇਸ ਵੇਲੇ ਦੇਖੇ ਨਹੀਂ ਜਾਂਦੇ। ਤੇ ਹਜੇ ਪਤਾ ਨਹੀਂ ਇਹ ਕਿੰਨਾ ਚਿਰ ਇਸ ਤਰ੍ਹਾਂ ਹੀ ਹਾਲਾਤ ਚੱਲਣੇ ਨੇ, ਕਿਉਂਕਿ ਕੋਈ ਵੀ ਸੰਜੀਦਾ ਧਿਰ ਉੱਠ ਕੇ ਸੁਲਤਾਨਪੁਰ ਦੇ ਮਸਲੇ ਹੱਲ ਕਰਨ ਦੇ ਵਾਸਤੇ ਮੈਨੂੰ ਲੱਗਦਾ ਵੀ ਪਹਿਲ ਕਦਮੀ ਨਹੀਂ ਕਰ ਰਹੀ, ਨਹੀਂ ਤੇ ਮਸਲੇ ਹੱਲ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਬਹੁਤ ਸਾਰੇ ਹੋਰ ਵੀ ਮਸਲੇ ਨੇ। ਸ਼੍ਰੋਮਣੀ ਅਕਾਲੀ ਦਲ ਆਪਣੀ ਉਲਝਣ ਦੇ ਵਿੱਚ ਹੀ ਉਲਝਿਆ ਹੋਇਆ, ਭਾਵੇਂ ਕੁਝ ਲੀਡਰਾਂ ਨੂੰ ਬੇਨਤੀ ਕਰਕੇ sukhbir badal ਲੈ ਆਇਆ ਸੀਗਾ ਤੇ ਹੁਣ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਹੁਣ ਤਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਵੀ ਬਾਹਰ ਕੱਢਤਾ ਤੇ ਮਲੂਕੇ ਦੀ ਵੀ ਬਸ ਬਾਹਰ ਕੱਢਣ ਦੀ ਮੈਨੂੰ ਲੱਗਦਾ ਤਿਆਰੀ ਹੈ, ਜੇ ਕੱਢਿਆ ਤਾਂ ਨਹੀਂ ਗਿਆ ਵੀ ਹੋ ਸਕਦਾ ਉਹ ਕਹਿੰਦੇ ਹੋਣਗੇ ਚੋਣਾਂ ਤੋਂ ਬਾਅਦ ਕੱਢਾਂਗੇ। ਤੇ ਢੀਂਡਸਿਆਂ ਦਾ ਕੀ ਹਾਲ ਆ ਇਹ ਵੀ ਆਪਾਂ ਨੂੰ ਪਤਾ ਹੀ ਆ। ਹੁਣ ਉਹ ਚੋਣਾਂ ਤੋਂ ਬਾਅਦ ਕਿਸ ਪਾਸੇ ਨੂੰ ਤੁਰਦੇ ਆ ਕੋਈ ਪਤਾ ਨਹੀਂ, ਕਿਉਂਕਿ ਹੁਣ ਸਾਰਿਆਂ ਦੇ ਆ ਵੀ ਦੇਖ ਲਈਏ ਹਾਲਾਤ ਕਿਹੋ ਜਿਹਾ, ਕਿਸ ਪਾਸੇ ਨੂੰ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਕਦਮ ਚੁੱਕਾਂਗੇ। ਪਰ ਪੰਜਾਬ ਇਸ ਵੇਲੇ ਬਰਬਾਦੀ ਵੱਲ ਜਾ ਰਿਹਾ ਵਾ। ਗੱਲ ਨਸ਼ਿਆਂ ਦੀ ਹੋਵੇ ਭਾਵੇਂ ਤੇ ਭਾਵੇਂ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਉਹਨਾਂ ਨੂੰ ਹੱਲ ਕਰਨਾ ਪਏਗਾ, ਉਹਨਾਂ ਦੇ ਸੋਹਲੇ ਗਾਉਣੇ ਪੈਣਗੇ ਦੁੱਖਾਂ ਦੇ ਦਰਦਾਂ ਦੇ। ਪੰਜਾਬ ਦੇ ਪਿੰਡੇ ਤੇ ਬੜੇ ਜ਼ਖਮ ਨੇ, ਉਹ ਜ਼ਖਮਾਂ ਦਾ ਇਲਾਜ ਕਰਨਾ ਪਊਗਾ, ਨਹੀਂ ਤੇ ਮਸਲੇ ਹੱਲ ਨਹੀਂ ਹੋਣੇ। ਜੇ ਗੱਲ ਹੀ ਨਾ ਹੋਊ ਮਸਲਿਆਂ ਦੀ ਤੇ ਮਸਲੇ ਹੱਲ ਕਿਵੇਂ ਹੋਣੇ ਆ? ਪਹਿਲਾਂ ਗੱਲ ਕੀਤੀ ਜਾਊ ਤੇ ਤਾਂ ਹੀ ਮਸਲੇ ਹੱਲ ਹੋਣਗੇ ਨਾ। ਇਹ ਪੰਜਾਬ ਦੀ ਬਦਕਿਸਮਤੀ ਆ ਕਿ ਪੰਜਾਬ ਦੇ ਮਸਲਿਆਂ ਦੀ ਗੱਲ ਹੀ ਨਹੀਂ ਹੋ ਰਹੀ। ਸਾਰੀਆਂ ਧਿਰਾਂ ਆਪੋ ਆਪਣੇ ਰਾਗ ਅਲਾਪ ਰਹੀਆਂ ਨੇ, ਇੱਕ ਦੂਜੇ ਤੇ ਚਿੱਕੜ ਛਾਲੀ ਸੁੱਟ ਰਹੀਆਂ ਨੇ। ਚੋਣਾਂ ਲੰਘ ਜਾਣੀਆਂ ਨੇ, ਮਸਲਿਆਂ ਦੀ ਗੱਲ ਹੀ ਨਹੀਂ ਹੋ ਰਹੀ। ਚੋਣਾਂ ਤਾਂ ਆ ਗਈਆਂ ਸਿਰ ਤੇ, ਕੁਝ ਦਿਨ ਬਾਕੀ ਨੇ ਤੇ ਬਾਕੀ ਪਤਾ ਪਹਿਲੀ ਨੂੰ ਡੱਬਿਆਂ 'ਚ ਬੰਦ ਹੋ ਜਾਣੀ ਕਿਸਮਤ ਪੰਜਾਬ ਦੇ ਤੇਰਾਂ ਐਮਪੀਆਂ ਦੀ, ਤੇ ਚਾਰ ਤਰੀਕ ਨੂੰ ਰਿਜ਼ਲਟ ਸਾਹਮਣੇ ਆ ਜਾਣਾ ਕਿ ਕਿਹਨੂੰ ਮਤਦਾਤਾ ਖੈਰ ਪਾਉਂਦੇ ਨੇ ਤੇ ਕਿਹਨੂੰ ਨਹੀਂ ਪਾਉਂਦੇ, ਇਹ ਪਤਾ ਚਾਰ ਤਰੀਕ ਨੂੰ ਲੱਗੂਗਾ। ਪਰ ਇੱਕ ਗੱਲ ਆ, ਕਿ ਇਸ ਵਾਰ ਪੰਜਾਬ ਦੇ ਲੋਕ ਜਿਹੜੇ ਨੇ ਸੋਚਣ ਵਾਸਤੇ ਮਜਬੂਰ ਹੋਏ ਨੇ ਕਿ ਸਾਡੀ ਸਿਆਸਤ ਕਿਸ ਪਾਸੇ ਨੂੰ ਜਾ ਰਹੀ ਆ, ਸਿਆਸੀ ਧਿਰਾਂ ਸਾਡੀਆਂ ਕੀ ਕਰ ਰਹੀਆਂ ਨੇ। ਲੋਕਾਂ ਨੂੰ ਮੈਨੂੰ ਲੱਗਦਾ ਵੀ ਅਸਲੀਅਤ ਲਗਭਗ ਪਤਾ ਲੱਗ ਗਿਆ ਇਹ ਕੀ ਕਰਦੇ ਨੇ, ਕੀ ਕਰਾਉਂਦੇ ਨੇ, ਤੇ ਇਹਨਾਂ ਤੋਂ ਲੋਕਾਂ ਦੀਆਂ ਆਸਾਂ ਕਿੱਡੀਆਂ ਕੁ ਨੇ ਤੇ ਕਿੰਨੀਆਂ ਕੋਈ ਪੂਰੀਆਂ ਕਰ ਸਕਦੇ ਨੇ, ਇਹ ਲੋਕਾਂ ਨੂੰ ਲਗਭਗ ਅੰਦਾਜ਼ਾ ਜਿਹਾ ਹੋ ਗਿਆ। ਤੇ ਹੁਣ ਲੋਕ ਇਸ ਵੇਲੇ ਜਿਹੜੀ ਹੈਗਾ ਸਾਡਾ ਸਿਆਸੀ ਢਾਂਚਾ ਰਾਜਨੀਤਿਕ, ਉਹ ਤੋਂ ਅੱਕਦੇ ਜਾਂਦੇ ਨੇ ਰਾਜਨੀਤਿਕ ਧਿਰਾਂ ਤੋਂ, ਕਿਉਂਕਿ ਉਹ ਕਦੀ ਵੀ ਕਹਿਣੀ ਦੇ ਕਰਨੀ ਦੇ ਪੂਰੇ ਨਹੀਂ ਬਣੇ। ਤੇ ਜੇ ਕਹਿਣੀ ਤੇ ਕਰਨੀ ਦੇ ਰਾਜਨੇਤਾ ਪੂਰੇ ਹੋ ਜਾਣ ਤੇ ਦੇਸ਼ ਦੇ ਇਹ ਹਾਲਾਤ, ਪੰਜਾਬ ਦੇ ਹਾਲਾਤ ਨਾ ਹੋਣ। ਦਰਸ਼ਕੋ, ਬੜੇ ਮਸਲੇ ਨੇ ਪੰਜਾਬ ਦੇ ਜਿਨ੍ਹਾਂ ਦੇ ਬਾਰੇ ਗੱਲ ਕਰੀ ਜਾਈਏ ਘੰਟਿਆਂ ਬੱਧੀ ਗੱਲ ਨਹੀਂ ਮੁੱਕਦੀ। ਪੰਜਾਬ ਦੇ ਜਿਹੜੇ ਮਸਲੇ ਉਹ ਮੁੱਕਦੇ ਨਹੀਂ ਗੇ ਤੇ ਸਮੇਂ ਦੀਆਂ ਹਮੇਸ਼ਾ ਜਿਹੜੀਆਂ ਚੁਣੌਤੀਆਂ ਹੁੰਦੀਆਂ ਨੇ। ਸੋ ਦਰਸ਼ਕੋ, ਤੁਸੀਂ ਵੀ ਵੋਟ ਪਾਉਣ ਜਾਣਾ, ਬੜੀ ਸੋਚ ਸਮਝ ਕੇ ਵੋਟ ਪਾਉਣੀ ਆ ਕਿ ਜੋ ਪੰਜਾਬ ਦੇ ਨਾਲ ਨਿਆਂ ਕਰ ਸਕੇ ਉਸ ਨੂੰ ਵੋਟ ਪਾਉਣੀ ਆ। ਕਿਸੇ ਬਹਿਕਾਵੇ ਦੇ ਵਿੱਚ ਆ ਕੇ, ਕਿਸੇ ਦੀਆਂ ਗੱਲਾਂ ਬਾਤਾਂ ਦੇ ਵਿੱਚ ਆ ਕੇ ਜਾਂ ਕਿਸੇ ਲਾਲਚ ਵਾਸਤੇ ਵੋਟ ਨਹੀਂ ਪਾਉਣੀ, ਆਪਣੀ ਸੋਚ ਸਮਝ ਦੇ ਨਾਲ ਵੋਟ ਪਾਉਣੀ ਆ। ਤੇ ਜਿਹਨੂੰ ਤੁਹਾਡਾ ਜੀਅ ਕਰਦਾ ਤੁਸੀਂ ਜੰਮ ਜੰਮ ਚੁਣੋ, ਪਰ ਵੋਟ ਪਾਉਣ ਜ਼ਰੂਰ ਜਾਣਾ ਵਾ। ਇਹ ਸਮਝ ਜ਼ਰੂਰ ਲੈਣਾ ਕਿ ਸਾਡੀ ਵੋਟ ਦੀ ਬੜੀ ਵੱਡੀ ਕੀਮਤ ਆ ਤੇ ਅਸੀਂ ਵੋਟ ਪਾ ਕੇ ਆਉਣਾ। ਵੇਖੋ, ਹਿੰਦੀ 'ਚ ਕਹਿੰਦੇ ਮਤਦਾਤਾ, ਵੋਟਰ ਨੂੰ ਮਤਦਾਨ ਕਰਨਾ ਵਾ, ਵੋਟਰ ਤਾਂ ਇੱਕ ਦਾਨੀ ਆ, ਤੇ ਜਿਹੜੇ ਵੋਟਾਂ ਲੈਣ ਵਾਲੇ ਨੇ ਉਹ ਤਾਂ ਤੁਹਾਡੇ ਦਰ ਤੇ ਖੜੇ ਨੇ ਮੰਗਣ ਵਾਸਤੇ ਵੋਟਾਂ, ਦਾਤੇ ਤੁਸੀਂ ਹੋ। ਇਹ ਗੱਲ ਜ਼ਰੂਰ ਸਮਝ ਲੈਣੀ। ਤੇ ਪਰ ਜਿਹਨੂੰ ਵੋਟ ਦੇਣੀ ਆ ਟਣਕਾ ਜ਼ਰੂਰ ਲੈਣਾ। ਤੇ ਕੱਚਾ ਭਾਂਡਾ ਵੀ ਅੱਗੇ ਬੀਬੀਆਂ ਲੈਂਦੀਆਂ, ਉਹ ਟਣਕਾ ਕੇ ਦੇਖਦੀਆਂ ਹੁੰਦੀਆਂ ਸੀ ਕਿ ਇਹ ਪੱਕਾ ਵਾ। ਤੇ ਦੇਸ਼ ਦੇ ਭਵਿੱਖ ਦਾ ਸਵਾਲ ਆ, ਤੁਹਾਡੀ ਜ਼ਿੰਦਗੀ ਦਾ ਸਵਾਲ ਆ, ਤੁਹਾਡੇ ਆਉਣ ਵਾਲੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ। ਇਸ ਕਰਕੇ ਜ਼ਰੂਰ ਸੋਚ ਸਮਝ ਕੇ ਵੋਟ ਪਾਇਓ ਤੇ ਵੋਟ ਪਾਉਣ ਜ਼ਰੂਰ ਜਾਇਓ। ਸੋ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।